ਹਾਂਜੀ, ਠੀਕ ਠਾਕ।
ਹੈਗਾ ਕੋਈ ਚਾਰ ਛਿੱਲੜ ਕੇ ਉਦਾਂ ਹੀ ਫੋਕੀ ਸਰਪੰਚੀ ਲੈਣ ਨੂੰ ਫਿਰਦੇ ਹੋ?
ਹੋਰ ਕੀ ਹਾਲ ਹੈ ਬਾਈ?
ਹੋਰ ਠੀਕ ਆ ਬਾਈ।
ਹੋਰ ਕੀ ਬਣਾਈ ਜਾਂਦੇ ਹੋ?
ਬਸ ਇੱਥੇ ਆ ਮੂਲੀਆਂ ਜਿਹੀਆਂ ਲਾਈਆਂ ਸੀ ਬਾਈ ਯਾਰ, ਪਾਣੀ ਲਾ ਕੇ ਹਟੇ ਸੀਗੇ ਤੇ ਥੋੜਾ ਕੱਖ ਜਿਹਾ ਹੋ ਗਿਆ, ਮੈਂ ਕਿਹਾ ਚੱਲ ਸਾਫ਼।
ਹੋਰ ਠੀਕ ਠਾਕ ਹੈ ਸਿਹਤ? ਠੀਕ ਠਾਕ, ਘਰ ਪਰਿਵਾਰ ਵਧੀਆ?
ਹਾਂ ਵਧੀਆ ਵਧੀਆ, ਹੋਰ ਆਪਣੇ? ਬਹੁਤ ਵਧੀਆ ਬਾਈ, ਫਸਟ ਕਲਾਸ। ਦੱਸੋ ਕਿਵੇਂ ਆਉਣਾ ਹੋਇਆ?
ਬਸ ਮੈਂ ਹੀ ਸੋਚਦਾ ਜੀ, ਅਹ ਚੋਣਾਂ ਆ ਗਈਆਂ, ਕੋਈ ਪਿੰਡ ਦੇ ਵਿਕਾਸ ਵਾਸਤੇ ਚੰਗੀ ਪੰਚਾਇਤ ਦਾ ਸਿਲੈਕਸ਼ਨ ਕਰਕੇ ਤੇ ਉਹਦੇ ਵਾਸਤੇ ਗੇੜਾ ਮਾਰਿਆ ਜੀ ਪਿੰਡ 'ਚ।
ਹਾਂਜੀ
ਮੈਂ ਚੱਲ ਤੁਹਾਨੂੰ ਮਿਲ ਚੱਲਦੇ ਹਾਂ।
ਬਾਈ ਯਾਰ, ਬਹੁਤ ਵਧੀਆ ਸੋਚਿਆ। ਹੁਣ ਆਪਾਂ ਦੇਖਦੇ ਹਾਂ ਵੀ ਜਿਵੇਂ ਵਾਰ-ਵਾਰ ਮਤਲਬ ਉਹੀ ਚੀਜ਼ ਰਿਪੀਟ ਹੋ ਕੇ ਦੁਬਾਰੇ ਆ ਰਹੀ ਹੈ ਹਨਾ, ਤਾਂ ਉਹਦਾ ਨਾ ਵੀ ਮਤਲਬ ਵੀ ਜੇ ਕੋਈ ਨਵਾਂ ਚਿਹਰਾ ਮਿਲ ਜੇ ਤਾਂ ਪ- ਵਧੀਆ ਪੜ੍ਹਿਆ ਲਿਖਿਆ ਨੌਜਵਾਨ ਮਿਲ ਜੇ।
ਹਾਂ, ਪਿੰਡ ਦਾ ਵਿਕਾਸ ਹੋ ਗਿਆ।
ਤੇ ਜਿੱਦਾਂ ਹੁਣ ਮਾਸਟਰ ਜੀ, ਆਪਾਂ ਇਹਨਾਂ ਦੀ ਰਾਏ ਲੈ ਲੈਂਦੇ ਹਾਂ ਅੱਜ, ਮ, ਘਰੇ ਹੀ ਹੋਣਗੇ ਮਾਸਟਰ ਜੀ, ਇਹਨਾਂ ਕੋਲੇ ਚੱਲ ਕੇ ਆਪਾਂ ਰਾਏ ਲੈ ਲੈਂਦੇ ਹਾਂ ਤੇ ਜਿਵੇਂ ਆਪਾਂ ਨੂੰ ਇਹ ਕਹਿਣਗੇ ਆਪਾਂ ਦੇਖ ਲਾਂਗੇ, ਆਪਾਂ ਨੂੰ ਰਾਏ ਬਹੁਤ ਵਧੀਆ ਦੇਣਗੇ।
ਹਾਂ, ਇਹ ਸਹੀ ਹੈ। ਹਾਂ ਹਾਂ ਹਾਂ, ਮਾਸਟਰਾਂ ਨੂੰ ਪੁੱਛ ਲੈਂਦੇ ਹਾਂ ਕਿਉਂਕਿ ਇਹ ਵਿਚਰਦੇ ਰਹਿੰਦੇ ਆ, ਇਹਨਾਂ ਨੂੰ ਲੋੜ ਵੀ ਹੈ ਸਪੋਰਟਸ ਦੇ ਵਾਸਤੇ, ਬੱਚਿਆਂ ਦੇ ਸਮਾਨ ਵਾਸਤੇ ਰਿਕੁਆਇਰਮੈਂਟ ਹੁੰਦੀ ਰਹਿੰਦੀ ਹੈ।
ਹਾਂ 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 ਬਿਲਕੁਲ ਬਿਲਕੁਲ। ਹਾਂ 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 ਹਾਂ
ਇਹਨਾਂ ਦੀ ਚੰਗੀ ਸੋਚ ਹੈ, ਪੜ੍ਹੇ ਲਿਖੇ ਹੈ ਤੇ ਹਾਂ ਬਿਲਕੁਲ।
ਪੜ੍ਹੇ ਲਿਖੇ, ਆਪਾਂ ਇਹਨਾਂ ਕੋਲੇ ਜਾਇਆ ਨਾ ਦਸ ਮਿੰਟ, ਘਰੇ ਹੀ ਹੋਣਗੇ ਉਹ।
ਹਾਂ, ਚੱਲੇ ਆਉਣੇ ਫਿਰ ਆਪਾਂ।
ਹਾਂ ਹਾਂ ਚਲੋ ਫਿਰ ਆਪਾਂ ਨਿਕਲਦੇ ਹਾਂ।
ਚੱਲ ਫਿਰ ਲੈ ਤੂੰ ਹੀ ਚਲਾ ਕੇ ਨਾ ਮੋਟਰਸਾਈਕਲ ਫਿਰ ਖਿੱਚ ਕੇ ਕੱਢ ਬਾਹਰ।
ਮੈਂ ਹਾਂ ਬੈਠੇ ਆ ਜੀ, ਬੈਠੇ।
ਹੈਗੇ ਮਾਸਟਰ ਬੈਠੇ ਆ।
ਚਲੋ ਇਹਨਾਂ ਦੇ ਆਪਾਂ ਵਿਚਾਰ ਲੈਨੇ ਆ। ਤੁਹਾਨੂੰ ਦੱਸਿਆ ਸੀਗਾ ਵੀ ਮਾਸਟਰ ਜੀ ਮਿਲ ਜਾਣਗੇ ਅੱਜ। ਮਾਸਟਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜਵਾਨੋ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸਟਰ ਜੀ, ਹੋਰ ਠੀਕ ਠਾਕ ਹੋ ਜੀ?
ਹੋਰ ਠੀਕ ਠਾਕ ਬਈ?
ਵਧੀਆ ਜੀ, ਚੜ੍ਹਦੀ ਕਲਾ ਜੀ।
ਹੋਰ ਠੀਕ ਹੈ ਜੀ,
ਹੋਰ ਸਿਹਤ ਠੀਕ ਠਾਕ ਹੈ ਜੀ?
ਹੋਰ ਚਾਹ ਪਾਣੀ ਦੀ ਸੇਵਾ ਦੱਸੋ ਪਹਿਲਾਂ। ਹਾਂ, ਕੋਈ ਚਾਹ ਕੋਈ ਪਾਣੀ ਤੱਤਾ ਠੰਡਾ ਦੱਸੋ।
ਮਿਹਰਬਾਨੀ ਜੀ। ਨਾ ਮਾਸਟਰ ਜੀ, ਬਹੁਤ ਵਧੀਆ,
ਬਸ ਬਸ, ਧੰਨਵਾਦ,
ਹੋਰ ਘਰ ਪਰਿਵਾਰ
ਧੰਨਵਾਦ ਤੁਹਾਡਾ,
ਬਸ ਵਧੀਆ, ਚੜ੍ਹਦੀ ਕਲਾ ਜੀ।
ਸਭ ਠੀਕ ਠਾਕ?
ਬਹੁਤ ਵਧੀਆ ਜੀ।
ਕਿਵੇਂ ਦਰਸ਼ਨ ਦਿੱਤੇ ਅੱਜ?
ਬਸ ਪਿੰਡ 'ਚ ਇਲੈਕਸ਼ਨ ਆ ਗਏ ਜੀ, ਅਸੀਂ ਐਂ ਸੋਚਦੇ ਜੀ ਪਿੰਡ ਦੇ ਵਿਕਾਸ ਵਾਸਤੇ ਕੋਈ ਚੰਗੀ ਪੰਚਾਇਤ ਦਾ ਸਿਲੈਕਸ਼ਨ ਹੋਵੇ, ਤੇ ਇਹ ਭਰਾ ਮਿਲੇ ਸੀਗੇ, ਇਹ ਕਹਿੰਦੇ ਵੀ ਆਪਾਂ ਮਾਸਟਰ ਜੀਆਂ ਦੀ ਰਾਏ ਲੈ ਲਈਏ।
ਹਾਂਜੀ ਬਿਲਕੁਲ। ਹੂੰ ਹੂੰ
ਅਸੀਂ ਬਿਲਕੁਲ ਠੀਕ ਗੱਲ ਕੀਤੀ, ਚਲੋ ਅਸੀਂ ਤੁਹਾਡੇ ਕੋਲੇ ਆ ਗਏ। ਅਸੀਂ ਅਗੇ
ਕਿਉਂਕਿ ਮਾਸਟਰ ਜੀ ਹੁਣ ਤੁਸੀਂ ਤਾਂ ਮਤਲਬ ਵਿਚਰਦੇ ਹੋ ਇਸ ਚੀਜ਼ ਦੇ ਵਿੱਚ ਹਨਾ, ਹਰ ਚੀਜ਼ ਨਾਲ ਮਤਲਬ ਤੁਹਾਡਾ ਮਤਲਬ ਬਾਹਰ ਰਹਿੰਦਾ ਗਾ, ਤਾਂ ਮੈਂ ਸੋਚਿਆ ਮਾਸਟਰ ਜੀ ਅੱਜ ਘਰੇ ਹੋਣਗੇ, ਉਹਨਾਂ ਦੇ ਆਪਾਂ ਵਿਚਾਰ ਲੈਂਦੇ ਹਾਂ ਤੇ ਜਿਹੜਾ ਵੀ ਉਹਨਾਂ ਨੇ ਕੋਈ ਆਪਾਂ ਨੂੰ ਚੰਗੇ ਬੰਦੇ ਦੇ ਬਾਰੇ ਦੱਸਣਗੇ ਤਾਂ ਅੱਗੇ ਆਪਾਂ ਗੱਲ ਤੋਰ ਲਾਂਗੇ।
ਪਹਿਲਾਂ ਤਾਂ ਤੁਸੀਂ ਨਵੇਂ ਮੁੰਡੇ ਇਸ ਕੰਮ ਲਈ ਅੱਗੇ ਆਏ ਹਨਾ, ਸਭ ਤੋਂ ਵਧੀਆ ਗੱਲ ਇਹ ਹੈ ਵੀ ਆਪਣੇ ਪਿੰਡ ਵਾਸਤੇ ਵੀ ਨਵੇਂ ਮੁੰਡੇ ਤੁਸੀਂ ਅੱਗੇ ਚੱਲੇ ਹੋ ਨਾ ਇਹ ਸਰਪੰਚ ਨੂੰ ਲੈ ਕੇ।
ਹਾਂਜੀ ਹਾਂਜੀ ਬਿਲਕੁਲ ਜੀ।
ਹੁਣ ਆਪਣਾ ਸਾਰਿਆਂ ਦਾ ਨਿਆਣੇ ਸਿਆਣੇ ਇਕੱਠੇ ਹੋ ਕੇ ਇਹ ਫਰਜ਼ ਬਣਦਾ ਆਪਾਂ ਪੰਜ ਸਾਲ ਲਈ ਇਹੋ ਜਿਹਾ ਸਰਪੰਚ ਚੁਣੀਏ ਜਿਹੜਾ ਪੰਜ ਸਾਲ ਆਪਣੇ ਬਹੁਤ ਅੱਗੇ ਲੈ ਜਾਏ ਆਪਣੇ ਪਿੰਡ ਨੂੰ ਹਨਾ।
ਹਾਂਜੀ ਬਿਲਕੁਲ।
ਹਾਂਜੀ ਹਾਂਜੀ
ਤੇ ਉਹਦੇ ਲਈ ਆਪਾਂ ਨਿਗਾਹ ਮਾਰੋ ਵੀ ਇਹੋ ਜਿਹਾ ਕੋਈ ਸਰਪੰਚ ਦੇਖੋ, ਕੋਈ ਮੁੰਡਾ ਇਹੋ ਜਿਹਾ ਦੇਖੋ ਮਿਹਨਤੀ, ਪੜ੍ਹਿਆ ਲਿਖਿਆ ਹੋਵੇ, ਅਣਥੱਕ ਹੋਵੇ, ਤੇ ਜਿਹੜਾ ਕੋਈ ਸਮਾਜ ਸੇਵੀ ਕੰਮਾਂ ਦੇ ਵਿੱਚ ਜਾਂ ਕੋਈ ਹੋਰ ਚੰਗੇ ਨੇਕ ਕੰਮਾਂ ਦੇ ਵਿੱਚ ਅੱਗੇ ਆਇਆ ਹੋਵੇ। ਨਿਗਾਹ ਮਾਰੋ ਕਿਹੜੇ ਕਿਹੜੇ ਮੁੰਡੇ ਆਪਣੇ ਆਏ ਆ ਨਾ।
ਉੱਦਾਂ ਦੇ ਬੰਦੇ ਨੂੰ ਆਪਾਂ ਜਾ ਕੇ ਬੇਨਤੀ ਕਰਦੇ ਹਾਂ ਜਾ ਕੇ।
ਬਾਕੀ ਤੁਸੀਂ ਦੱਸੋ ਜੀ ਮਾਸਟਰ ਜੀ, ਤੁਹਾਡੀ ਨਿਗਾਹ 'ਚ ਕੋਈ ਹੋਵੇ ਇਮਾਨਦਾਰ ਵਧੀਆ ਬੰਦਾ ਕੋਈ, ਜਿਹੜਾ ਤੁਹਾਡੀ ਨੌਲੇਜ ਦੇ ਹਿਸਾਬ ਨਾਲ ਵਧੀਆ ਚੱਲ ਪੰਜ ਸਾਲ ਆਪਣੇ ਪਿੰਡ ਦਾ ਵਿਕਾਸ ਕਰੇ।
ਆਪਣੀ ਨੌਲੇਜ ਦੇ ਵਿੱਚ ਯਾਰ ਆਪਾਂ ਦੇਖਦੇ ਹੀ ਆ ਨਾ ਪਿੰਡ ਦੇ ਵਿੱਚ ਉਹ ਮੁੰਡਾ ਹੈਗਾ ਹੈਪੀ ਕਰਕੇ ਨਾਮ ਉਹਦਾ,
ਹਾਂਜੀ,
ਹਾਂ ਮਾਸਟਰ ਜੀ, ਹੈਪੀ, ਹਾਂਜੀ ਹਾਂਜੀ
ਹੈਪੀ ਹੈ।
ਹਨਾ?
ਹਾਂਜੀ ਹਾਂਜੀ ਹਾਂਜੀ
ਕਾਫੀ ਕੰਮ ਪੌਦੇ ਲਵਾਣੇ, ਕਈਆਂ ਦਾ ਕੋਈ ਕੰਮ ਆ ਕੁਝ, ਮਤਲਬ ਕੋਈ ਗਰੀਬ ਗੁਰਬਿਆਂ ਦੀ ਮਦਦ ਕਰਦਾ ਨਾ, ਤੇ ਰਾਤ ਬਰਾਤੇ ਵੀ ਦਿਨ ਰਾਤ ਕੰਮ ਖੜਦਾ ਬੰਦਿਆਂ ਨਾਲ।
ਹਾਂਜੀ ਹੈਗਾ ਜੀ, ਗਰੀਬ ਗੁਰਬਿਆਂ ਦੀ ਮਦਦ ਵੀ ਕਰਦਾ ਹੈ। ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ ਮਾਸਟਰ ਜੀ, ਵਧ ਗਿਆ ਮੁੰਡਾ ਉਹ।
ਅੱਛਾ,
ਤਾਂ ਮੇਰੇ ਫਾਦਰ ਸਾਹਿਬ ਦਾ ਐਕਸੀਡੈਂਟ ਹੋ ਗਿਆ ਸੀ ਤੇ ਅਸੀਂ ਐਂਬੂਲੈਂਸ ਨੂੰ ਕਾਲ ਕੀਤੀ ਜੀ, ਉਹ ਲੇਟ ਹੋ ਗਏ ਤੇ ਉੱਦਾਂ ਫਿਰ ਗਾਹਾਂ ਕਿਸੇ ਨੇ ਕਾਲ ਕਰਤੀ, ਉਹ ਵੀਰੇ ਨੇ ਜਦੋਂ ਆਇਆ ਉੱਥੇ ਨੂੰ ਪਤਾ ਲੱਗ ਗਿਆ, ਹੈਪੀ ਆ ਗਿਆ ਜੀ ਉੱਥੇ ਤੇ ਗੱਡੀ ਲੈ ਕੇ ਤੇ ਆਪਣੇ ਹਸਪੀਟਲ 'ਚ ਫਾਦਰ ਸਾਹਿਬ ਨੂੰ ਉਹ ਮਤਲਬ ਉਹਨਾਂ ਨੇ ਉਹ ਕੀਤਾ।
ਓਕੇ। ਹੂੰ ਹੂੰ ਅੱਛਾ, ਹੈਪੀ ਆ ਗਿਆ, ਠੀਕ ਆ।
ਤੇ ਬਹੁਤ ਵਧੀਆ ਤੁਹਾਡੀ ਸੋਚ ਹੈ ਜੀ, ਬਹੁਤ ਇਹੋ ਜਿਹੇ ਮੁੰਡੇ ਮਤਲਬ ਜੇ ਆਉਣ ਜੀ
ਹੂੰ ਹੂੰ
ਬਿਲਕੁਲ ਵਧੀਆ ਜੀ ਬੰਦਾ,
ਹੂੰ
ਤੇ ਸਾਰੇ ਆਪਣੇ ਮਤਲਬ ਵੀ ਨਗਰ ਵਾਸਤੇ ਬਹੁਤ ਵਧੀਆ ਗੱਲ ਆ ਜੀ ਇਹ।
ਸੋਚ ਚੰਗੀ ਹੈ।
ਹਾਂ
ਸੋਕ ਚੰਗੇ ਕਿਸਾਨੀ ਅੰਦੋਲਨਾਂ ਵਿੱਚ ਵੀ ਆਇਆ ਮੁੰਡਾ ਉਹ,
ਹਾਂ ਹਾਂ, ਕਿਸਾਨੀ ਅੰਦੋਲਨ 'ਚ ਵੀ ਅੱਗੇ
ਆਇਆ ਜੀ,
ਹਾਂ
ਸੀਗਾ।
ਹਾਂਜੀ ਹਾਂਜੀ ਬਿਲਕੁਲ ਜੀ ਬਿਲਕੁਲ, ਹਾਂ ਅੱਛਾ, ਹਰ ਬੰਦੇ ਦੀ ਮਦਦ ਕਰਦਾ ਜੀ ਬੰਦਾ ਉਹ।
ਹਨਾ। ਤੇ ਆਪਾਂ ਫਿਰ ਚੱਲਦੇ ਹਾਂ ਉਹਦੇ ਕੋਲੇ ਹਨਾ। ਹਾਂ, ਤੇ ਆਹੀ ਮੌਕਾ ਆਪਾਂ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਅੱਗੇ ਆ ਹਨਾ ਇਸ
ਹਾਂ
ਹਾਂਜੀ ਹਾਂਜੀ
ਨੇਕ ਕੰਮ ਵਾਸਤੇ ਹਨਾ।
ਬਿਲਕੁਲ ਬਿਲਕੁਲ
ਤੇ ਮੈਡਮ ਜੀ ਤੁਸੀਂ ਸਾਡੇ ਨਾਲ ਚੱਲੋ, ਕਿਉਂਕਿ ਐ ਨਾ ਥੋੜਾ ਜਿਹਾ ਫਿਰ ਤੁਹਾਡਾ ਵੀ ਮਤਲਬ ਉਹ ਹੋ ਜਾਂਦਾ।
ਹਾਂ ਹਾਂ
ਜੀ।
ਹਾਂਜੀ ਹਾਂਜੀ।
ਤੇ ਆਪਾਂ ਚੱਲਦੇ ਹਾਂ ਫਿਰ ਉਹਦੇ ਕੋਲੇ। ਚਲੋ
ਇਹ ਹੈਪੀ ਘਰੇ ਹੋਊਗਾ ਮੇਰੇ ਹਿਸਾਬ ਨਾਲ।
ਹਾਂ ਹਾਂ ਘਰੇ ਹੀ ਕਰਦੇ ਆਪਾਂ ਗੱਲ, ਚੱਲ।
ਹੈਪੀ
ਹੈਪੀ,
ਕਰੀਓ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੋ ਜੀ?
ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ ਬਹੁਤ ਵਧੀਆ, ਹੋਰ ਠੀਕ ਹੋ?
ਵਧੀਆ ਜੀ ਵਧੀਆ।
ਹਾਂਜੀ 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 ਵਧੀਆ ਜੀ ਵਧੀਆ।
ਹੋਰ ਬਾਈ ਠੀਕ ਹੈ? ਤੇ ਕਿਤੇ ਚੱਲੇ ਸੀ ਬਾਈ?
ਹਾਂਜੀ, ਨਾਲ ਦੇ ਪਿੰਡ ਚੱਲੇ ਸੀ ਵੀ ਆਪਣੇ ਪਿੰਡੋਂ ਚਾਰ ਮੁੰਡੇ ਆਏ ਸੀਗੇ ਤੇ ਉਹ ਕਹਿੰਦੇ ਕਹਿੰਦੇ ਵੀ ਆਪਣੇ ਪਿੰਡ ਜਿਵੇਂ ਗਰਾਊਂਡ ਹੈ ਨਹੀਂਗਾ, ਤੇ ਉਹ ਆਪਣੇ ਪਿੰਡ ਦੇ ਮੁੰਡੇ ਨਾਲ ਵਾਲੇ ਪਿੰਡ ਦੇ ਵਿੱਚ ਤਿਆਰੀ ਕਰਨ ਜਾਂਦੇ ਹੁੰਦੇ ਸੀ।
ਹਾਂਜੀ ਠੀਕ ਹੈ ਜੀ।
ਉੱਥੇ ਥੋੜਾ ਜਿਹਾ ਕੁਛ ਇਤਰਾਜ਼ ਕਰਦੇ ਆ ਲੋਕ।
ਹੂੰ
ਹੂੰ ਹੂੰ
ਉਹ ਮੈਨੂੰ ਆ ਕੇ ਕਹਿੰਦੇ ਕਹਿੰਦੇ ਤੁਸੀਂ ਜੀ ਮਤਲਬ ਬੇਨਤੀ ਕਰਕੇ ਆਓ। ਉੱਥੇ ਮੇਰਾ ਯਾਰ ਦੋਸਤ ਹੈ, ਮੈਂ ਜਾਣਦਾ ਉਹਨਾਂ ਨੂੰ, ਤੇ ਮੈਂ ਉਹਨਾਂ ਕੋਲੇ ਬੇਨਤੀ ਕਰਨੀ ਚੱਲਿਆ ਸੀ ਵੀ ਇਹਨਾਂ ਨੂੰ ਤਿਆਰੀ ਵਗੈਰਾ ਲਾਉਣ ਦੇ ਦਿਆ ਕਰੋ।
ਬਹੁਤ ਵਧੀਆ, ਬਹੁਤ ਵਧੀਆ ਗੱਲ ਹੈ ਜੀ ਇਹ।
ਬਹੁਤ ਵਧੀਆ ਉਪਰਾਲਾ ਭਾਈ ਯਾਰ ਇਹ। ਹੈਪੀ, ਦੋ ਮਿੰਟ ਗੱਲ ਕਰਨੀ ਤੈਨੂੰ ਅਸੀਂ ਤਾਂ ਮਾਣ ਕਰਕੇ ਆਈ ਤੇਰੇ ਕੋਲ, ਇੱਕ ਬਹੁਤ ਜ਼ਰੂਰੀ ਕੰਮ ਆ।
ਆ ਜਾਓ ਜੀ, ਹੈਗਾ ਟਾਈਮ, ਫਿਰ ਬਹਿ ਲੈਂਦੇ ਪੰਜ ਮਿੰਟ। ਹਾਂਜੀ ਦੱਸੋ ਜੀ, ਹੁਕਮ ਕਰੋ ਜੀ।
ਹੁਕਮ ਨਹੀਂ ਛੋਟੇ ਭਾਈ, ਅਸੀਂ ਤਾਂ ਬੇਨਤੀ ਕਰਨ ਆਏ ਆ ਤੈਨੂੰ ਵੀ ਸਰਪੰਚੀ ਦੇ ਇਲੈਕਸ਼ਨ ਨੇੜੇ ਆ, ਵੀ ਸਾਰੇ ਭਰਾਵਾਂ ਨੇ ਅਸੀਂ ਰਾਏ ਕੀਤੀ ਵੀ ਪਿੰਡ ਦੇ ਬੰਦੇ ਹੋਰ ਵੀ ਉਹ ਬਾਹਰ ਪਏ, ਕਹਿੰਦੇ ਤੁਸੀਂ ਗੱਲ ਕਰਿਓ ਹੈਪੀ ਨਾਲ, ਕਹਿੰਦੇ ਵੀ ਅਸੀਂ ਤੈਨੂੰ ਐਤਕੀ ਸਰਪੰਚੀ ਦੇ ਇਲੈਕਸ਼ਨਾਂ ਦੇ ਵਿੱਚ ਖੜਾ ਕਰਨ ਆਏ ਆ, ਵੀ ਸਾਡਾ ਕਹਿਣਾ ਮੰਨ ਤੇ ਪਿੰਡ ਦੇ ਜਿਹੜੇ ਨੇਕ ਕੰਮਾਂ ਲਈ ਅੱਗੇ ਆ ਭਰਾ।
ਬਾਈ ਜੀ ਦੇਖੋ ਵੀ ਜੇ ਤੁਸੀਂ ਮਾਣ ਕਰਦੇ ਹੋ ਤਾਂ ਮੈਂ ਤੁਹਾਡੀ ਇੱਜ਼ਤ ਕਰਦਾ, ਇਹੋ ਜਿਹੀ ਗੱਲ ਨਹੀਂ, ਪਰ ਆਪਾਂ ਜੀ ਸਰਪੰਚੀ ਤੋਂ ਬਿਨਾਂ ਹੀ ਆਪਾਂ ਆਪਦੇ ਕੰਮ ਕਰੀ ਜਾਂਦੇ ਹਾਂ, ਵਧੀਆ ਠੀਕ ਹੈ ਜੀ। ਤੇ ਮੈਂ ਇੰਨੀ ਇਸ ਲਾਇਕ ਸਮਝਦਾ ਨਹੀਂ।
ਨਹੀਂ ਨਹੀਂ, ਇਹ 'ਚ ਹੋਰ ਹੈ ਜੀ।
ਸਰਪੰਚੀ ਦੇ।
ਦੇਖੋ, ਜਿੱਦਾਂ ਹੁਣ ਤੁਸੀਂ ਮਤਲਬ ਇਹ ਬਹੁਤ ਵਧੀਆ ਚੰਗੇ ਉਪਰਾਲੇ ਕਰ ਰਹੇ ਹੋ, ਅਸੀਂ ਸਾਰੇ ਜਿੰਨੇ ਵੀ ਨੌਜਵਾਨ ਪੀੜ੍ਹੀ ਹੈ ਤੁਹਾਡਾ ਅਸੀਂ ਸਾਥ ਦੇਵਾਂਗੇ, ਠੀਕ ਹੈ ਜੀ।
ਹਾਂਜੀ ਹਾਂਜੀ।
ਉਹਦੇ ਨਾਲ ਕੀ ਹੈ, ਨਾਲੇ ਤਾਂ ਬੱਚਿਆਂ ਦਾ ਅੱਗੇ ਹੌਸਲਾ ਵਧੂਗਾ। ਤਾਂ ਜਿੱਦਾਂ ਹੁਣ ਤੁਹਾਡੇ ਕੋਲੇ ਮੰਨ ਲਓ ਤੁਸੀਂ ਦਸ ਪੰਦਰਾਂ ਬੱਚਿਆਂ ਦੀ ਗੱਲ ਕਰਦੇ ਹੋ, ਤੇ ਜੇ ਇਹੀ ਚੀਜ਼ ਆਪਣੇ ਮਤਲਬ ਜਿਵੇਂ ਗਰਾਊਂਡ ਵਗੈਰਾ ਉੱਥੇ ਬਣੇ ਹੋਏ ਨੇ, ਤੇ ਇਹੀ ਚੀਜ਼ ਆਪਣੇ ਪਿੰਡ 'ਚ ਆ ਜੇ ਤਾਂ ਬੱਚਿਆਂ ਦਾ ਵੀ ਦੁੱਗਣਾ ਹੌਸਲਾ ਹੋਵੇ ਤੇ ਨਾਲ ਆਪਣੇ ਜਿਹੜੀ ਨਵੀਂ ਮਤਲਬ ਜਨਰੇਸ਼ਨ ਹੈ ਤੇ ਉਹਨਾਂ ਦਾ ਵੀ ਹੌਸਲਾ ਵਧੂਗਾ ਜੀ।
ਇੱਕ ਹੋਰ ਹੈਪੀ ਵੀਰੇ, ਹੁਣ ਸਵੇਰੇ ਸੈਰ ਕਰਨ ਜਾਂਦੇ ਆ, ਕਈ ਬੱਚੇ ਸੜਕਾਂ 'ਤੇ ਪ੍ਰੈਕਟਿਸ ਕਰੀ ਜਾਂਦੇ ਆ, ਸੜਕਾਂ 'ਤੇ ਭੱਜ ਰਹੇ ਆ, ਕੋਈ ਕਸਰਤ ਕਰ ਰਿਹਾ। ਦੇਖੋ ਕੋਈ ਵਾਹਨ ਆਉਂਦਾ, ਕੋਈ ਸਾਧਨ ਕਿੰਨੇ ਆਉਂਦੇ ਆ ਸੜਕ 'ਤੇ ਨਾ, ਉਹ ਕੋਈ ਹਾਦਸਾ ਆਉਂਦਾ ਵੀ ਡਰ ਰਹਿੰਦਾ। ਜੇ ਗਰਾਊਂਡ ਹੋਵੇ ਆਪਣੇ ਪਿੰਡ ਦੇ ਵਿੱਚ ਜਾਂ ਕੋਈ ਹੋਰ ਸਹੂਲਤਾਂ ਹੋਣ ਤਾਂ ਬੱਚਿਆਂ ਨੂੰ ਦੂਜੇ ਪਿੰਡ ਨਾ ਜਾਣਾ ਪਵੇ। ਤਾਂ ਕਰਕੇ ਅਸੀਂ ਸਾਰੇ ਤੇਰੇ ਕੋਲ ਆਏ ਹਾਂ ਵੀ ਤੂੰ ਐਤਕੀ ਇੱਕ ਵਾਰੀ ਚਾਂਸ ਦੇ ਪਿੰਡ ਨੂੰ ਅਤੇ ਅਸੀਂ ਸਾਰੇ ਨਿਆਣੇ ਸਿਆਣੇ ਤੇਰੇ ਨਾਲ ਖੜ੍ਹੇ ਹਾਂ।
ਦੇਖੋ ਜੀ, ਚਲੋ ਜੇ ਤੁਸੀਂ ਲਾਇਕ ਸਮਝਦੇ ਹੋ, ਪਰ ਆਏਂ ਆ ਵੀ ਜੀ ਆਪਾਂ ਪੈਸੇ ਪੂਸੇ ਲਾ ਨਹੀਂ ਸਕਦੇ ਜੀ।
ਦੇਖੋ ਪੈਸੇ ਪੈਸੇ ਲਾਉਣੇ ਹੁੰਦੇ ਤਾਂ ਅਸੀਂ ਤੇਰੇ ਕੋਲ ਆਉਂਦੇ ਹੀ ਨਹੀਂ ਸੀ।
ਅਤੇ ਐਂ
ਆਪਾਂ ਪੈਸੇ ਤਾਂ ਲਾਉਣੇ ਨਹੀਂ ਨਾ, ਨਾ ਆਪਾਂ ਕੋਈ ਕਿਸੇ ਚੀਜ਼ ਨੂੰ ਪ੍ਰਮੋਟ ਕਰਨਾ, ਨਾ ਆਪਾਂ ਕਿਸੇ ਨੂੰ ਪਿਆਉਣਾ, ਅਸੀਂ ਤੇਰੇ ਘਰ ਦਾ ਪਾਣੀ ਵੀ ਨਹੀਂ ਪੀਂਦੇ ਗੇ, ਹੋਰ ਦੱਸ। ਪਰ ਇਸ ਨੇਕ ਕੰਮ ਦੇ ਵਿੱਚ ਅੱਗੇ ਆ।
ਚਲੋ ਠੀਕ ਹੈ ਜੀ, ਜੇ ਤੁਸੀਂ ਮਾਣ ਕਰਦੇ ਹੋ ਤਾਂ ਤੁਹਾਡਾ ਹੁਕਮ ਸਿਰ ਮੱਥੇ ਜੀ, ਜਿਵੇਂ ਤੁਸੀਂ ਕਹੋਗੇ ਉਵੇਂ ਕਰ।
ਬਾਕੀ ਅਸੀਂ ਸਾਰਾ ਪਿੰਡ ਤੇਰੇ ਨਾਲ ਖੜ੍ਹੇ ਹਾਂ, ਦਿਨ ਰਾਤ ਤੇਰੇ ਨਾਲ ਖੜਾਂਗੇ, ਨਾ ਤੇਰੀ ਪੰਜੀ ਲੱਗਣ ਦਈਏ ਵੀ ਆਪਾਂ ਵੀ ਚੰਗਾ ਬੰਦਾ ਕੋਈ ਅੱਗੇ ਆਵੇ ਆਪਣੇ, ਹੈ ਨਾ। ਅਸੀਂ ਤਾਂ ਇਹੀ ਚਾਹੁੰਦੇ ਹਾਂ ਸਾਰੇ।
ਬਸ ਪਿੰਡ ਦਾ ਵਿਕਾਸ ਹੋਵੇ,
ਠੀਕ ਹੈ।
ਬਿਲਕੁਲ
ਕਿਉਂਕਿ ਬੱਚਿਆਂ ਨੂੰ ਸਪੋਰਟਸ ਵਾਸਤੇ ਗਰਾਊਂਡ ਮਿਲੇ ਵਧੀਆ।
ਬਿਲਕੁਲ।
ਹਾਂਜੀ
ਇਹੀ ਸੋਚ ਜਿਹੜੀ ਬਾਹਰ ਤੁਰੇ ਫਿਰਦੇ ਹੋ, ਉਹਨਾਂ ਹੀ ਆਪਦੇ ਪਿੰਡ ਤੇ ਵੀ ਧਿਆਨ ਦੇਣਾ ਤੇ ਵਿਕਾਸ ਵਾਸਤੇ ਥੋੜ੍ਹਾ ਜਿਹਾ ਅੱਗੇ ਕਦਮ ਰੱਖਣਾ।
ਹੂੰ ਹੂੰ ਜਿਵੇਂ ਹੁਣ ਸਰਕਾਰਾਂ ਸਰਗਰਮ ਆ, ਪੋਸਟਾਂ ਕੱਢ ਰਹੀਆਂ ਨਵੀਆਂ ਨਵੀਆਂ ਨਾ, ਪਰ ਗਰਾਊਂਡ ਨਾ ਹੋਣ ਕਰਕੇ ਕਿੰਨਾ ਨੁਕਸਾਨ ਝੱਲ ਰਹੇ ਹਾਂ ਆਪਾਂ। ਵੀ ਤੁਸੀਂ ਚੰਗਾ ਸਰਪੰਚ ਹੋਵੇ ਤਾਂ ਪਿੰਡ ਵਿੱਚ ਬਹੁਤ ਕੁਝ ਲੈ ਕੇ ਆ ਸਕਦਾ ਗਾ ਨਾ, ਚੰਗੀ ਸੋਚ ਦਾ ਮਾਲਕ ਹੋਵੇ ਤਾਂ।
ਬਾਕੀ ਉਹ ਚੀਜ਼ ਇੱਦਾਂ ਵੀ ਹੈ ਜੀ, ਹੁਣ ਆਪਾਂ ਚੱਲ ਕੇ ਦੂਸਰੇ ਪਿੰਡ ਜਾਂਦੇ ਹਾਂ ਤੇ ਮੰਨ ਲਓ ਮੈਕਸੀਮਮ ਤੁਸੀਂ ਇੱਕ ਘੰਟਾ ਮੰਨ ਕੇ ਚੱਲੋ, ਉਹੀ ਇੱਕ ਘੰਟਾ ਜੇ ਸਾਡੇ ਪਿੰਡ ਦੇ ਵਿੱਚ ਗਰਾਊਂਡ ਹੈ ਤੇ ਇੱਕ ਘੰਟਾ ਸਾਡੇ ਬੱਚੇ ਵੱਧ ਤਿਆਰੀ ਕਰ ਸਕਦੇ।
ਹੂੰ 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 ਹੂੰ
ਹਾਂ ਵੀ ਉਹ ਟਾਈਮ ਖਰਾਬ।
ਆਓ ਸਾਡਾ ਇੱਕ ਘੰਟਾ ਟਾਈਮ ਬਚੂਗਾ, ਉਹ ਖਰਾਬ ਹੁੰਦਾ।
ਬਿਲਕੁਲ।
ਭਾਈ ਸ਼ੁਭ ਕੰਮ 'ਚ ਦੇਰੀ ਕਾਹਦੀ ਫਿਰ? ਫਿਰ ਚਲੋ ਉੱਠੋ ਤੇ ਆਪਾਂ ਫਿਰ ਕਾਗਜ਼ ਪੱਤਰ ਤਿਆਰ ਕਰਾਉਣੇ ਆ ਤੇ ਭਰਦੇ ਸਰਪੰਚ ਸਾਹਿਬ ਦੇ ਕਾਗਜ਼ ਫਿਰ।
ਹੂੰ ਚਲੋ ਹੈਪੀ।
ਚਲੋ ਠੀਕ ਹੈ ਜੀ, ਚਲੋ ਜੀ।
ਚਲੋ ਬਾਈ ਜੀ।
ਲੈ ਵੀ ਹੈਪੀ, ਸੁੱਖ ਸ਼ਾਂਤੀ ਨਾਲ ਆਪਣੇ ਕਾਗਜ਼ ਸਾਰੇ ਕੰਪਲੀਟ ਹੋ ਗਏ, ਭਰੇ ਗਏ ਹਨਾ।
ਹਾਂਜੀ
ਤੇ ਹੁਣ ਆਪਾਂ ਮਿੱਤਰੋ ਜਿੰਨੇ ਨਵੇਂ ਮੁੰਡੇ ਤੁਸੀਂ ਜੁੜ ਜਾਓ ਸਾਰੇ ਇਸ ਕੰਮ ਦੇ ਵਿੱਚ, ਠੀਕ ਆ?
ਠੀਕ ਹੈ,
ਠੀਕ ਹੈ। ਹੁਣ ਆਪਾਂ ਫਿਰ ਡੋਰ ਟੂ ਡੋਰ ਕਰੀਏ,
ਹਾਂਜੀ, ਬਿਲਕੁਲ ਬਿਲਕੁਲ, ਹੁਣ ਕੰਪਲੀਟ ਆਪਣੇ ਕਾਗਜ਼ ਸਾਰੇ।
ਬਿਲਕੁਲ ਡੋਰ ਟੂ ਡੋਰ ਕਰਦੇ ਆ। ਹਾਂ ਹਾਂ,
ਆਪਾਂ ਫਿਰ ਡੋਰ ਟੂ ਡੋਰ ਚੱਲਦੇ ਹਾਂ, ਲੋਕਾਂ ਨਾਲ ਗੱਲਬਾਤ ਕਰਦੇ ਹਾਂ।
ਕਿੰਨੀਆਂ ਪੱਤੀਆਂ ਆਪਣੇ ਕੋਲੇ?
ਹਾਂ
ਆਜੋ ਬਾਈ ਜੀ, ਉੱਥੇ ਤਾਂ ਦਾਰੂ ਵੰਡੀ ਜਾਂਦੇ ਆ ਤੇ ਪੈਸੇ ਵੰਡੀ ਜਾਂਦੇ ਆ ਕਿ ਤੁਸੀਂ ਢਿੱਲੇ ਜੀ ਬੈਠੇ ਹੋਵੋਗੇ।
ਮਾਸਟਰ ਜੀ, ਹੁਣ ਕੀ ਕਰੀਏ?
ਉਹ ਕੋਈ ਗੱਲ ਨਹੀਂ, ਹੌਸਲਾ ਰੱਖ, ਆਪਾਂ ਦਾਰੂ ਨਹੀਂ ਬਣਨੀ, ਨਾ ਪੈਸਾ ਬਣਨਾ।
ਆਪਾਂ ਇਹ ਕੰਮ ਨਹੀਂ ਕਰਨਾ ਬਾਈ।
ਆਪਾਂ ਤਾਂ ਤੇਰੀ ਮਿਹਨਤ ਆ ਜਿਹੜੇ ਤੂੰ ਤੇਰੀ ਲਗਨ ਨਾਲ ਤੁਰ ਕੇ ਆਇਆ, ਉਹਤੇ ਵੋਟਾਂ ਮੰਗਣੀਆਂ ਆਪਾਂ ਜਾ ਕੇ ਮਿੱਤਰੋ। ਕਿਸੇ ਨੂੰ ਆਪਾਂ ਲਾਲਚ ਨਹੀਂ ਦੇਣਾ ਦਾਰੂ ਦਾ, ਕਿਸੇ ਨੂੰ ਪੈਸੇ ਦਾ ਲਾਲਚ ਨਹੀਂ ਦੇਣਾ ਨਾ।
ਬਿਲਕੁਲ ਸਹੀ ਗੱਲ ਹੈ।
ਉਹ ਤੁਸੀਂ ਟੈਨਸ਼ਨ ਨਾ ਲਓ, ਇਹ ਚੀਜ਼ ਤਾਂ ਆਪਾਂ ਉਹ ਕਰਨਾ ਨਾ ਪੈਸੇ ਉਹ ਤਾਂ ਫਿਰ।
ਹਾਂ, ਇਹ ਤੋਂ ਇਹ ਚੀਜ਼ ਤੋਂ ਉੱਪਰ ਉੱਠ ਕੇ ਹੁਣ ਜਾਣਾ ਆਪਾਂ ਅੱਗੇ, ਠੀਕ ਹੈ ਨਾ?
ਹਾਂ
ਚਲੋ ਆ ਜਾਓ।
ਠੀਕ ਹੈ, ਫਿਰ ਆਪਾਂ ਚੱਲ ਕੇ ਲੋਕਾਂ ਦੀ ਸਹਿਮਤੀ ਲੈਂਦੇ ਹਾਂ।
ਹਾਂ ਆ ਜਾਓ ਬਾਈ, ਆ ਜਾਓ।
ਇਹ ਆਪਣੀ ਜਿਹੜੀ ਦਾਰੂ ਵੰਡਣੀ ਸੀ ਘਰੋਂ ਵੰਡਤੀ, ਪੈਸੇ ਪੂਸੇ ਜਿਹੜੇ ਪਹੁੰਚਦੇ ਕਰਤੇ ਸਾਰੇ ਘਰਾਂ 'ਚ, ਕੋਈ ਕਮੀ ਪੇਸ਼ੀ ਨਹੀਂ ਰਹਿਣ ਦੇਣੀ, ਠੀਕ ਹੈ?
ਹਾਂ ਬਾਈ ਜੀ, ਬਣ ਹਾਂਜੀ ਹਾਂਜੀ।
ਲੈ ਵੀ ਇਧਰੋਂ ਤਾਂ ਆਪਣਾ ਹੋ ਗਿਆ ਕਲੀਅਰ ਹਨਾ, ਸਾਰਿਆਂ ਨੇ ਆਪਾਂ ਨੂੰ ਵਧੀਆ ਹੰਗਾਰਾ ਦਿੱਤਾ ਹੈਪੀ ਹਨਾ।
ਠੀਕ ਹੈ ਬਾਈ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਰਿਸਪੌਂਸ ਆ ਰਿਹਾ ਆਪਾਂ ਨੂੰ।
ਉਹ ਸਤਿ ਸ਼੍ਰੀ ਅਕਾਲ ਮਾਸਟਰ ਜੀ, ਉਹ ਕੀ ਹਾਲ ਚਾਲ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ ਠੀਕ ਠਾਕ।
ਹੈਗਾ ਕੋਈ ਚਾਰ ਛਿੱਲੜ ਕੇ ਉਦਾਂ ਹੀ ਫੋਕੀ ਸਰਪੰਚੀ ਲਾਈਨ ਨੂੰ ਫਿਰਦੇ ਹੋ?
ਚੇਤਾ ਸਿਆਂ ਪੰਜ ਸਾਲ ਤੇਰੇ ਵਧੀਆ ਗੁਜ਼ਰ ਗਏ, ਇਹ ਪਿਛਲੀ ਸਰਪੰਚੀ ਸੀਗੀ।
ਠੀਕ ਹੈ,
ਹੁਣ ਯਾਰ ਆਪਾਂ ਨਵੇਂ ਬੰਦੇ ਨੂੰ ਦੇ ਦਈਏ ਮੌਕਾ, ਇੰਨਾ ਹੰਕਾਰ ਮਾੜਾ ਹੁੰਦਾ ਛੋਟੇ ਭਾਈ।
ਉਹ ਇਹਦਾ ਟਾਈਮ ਦੱਸੂਗਾ, ਕੋਈ ਗੱਲ ਨਹੀਂ, ਠੀਕ ਹੈ।
ਚਲੋ ਠੀਕ ਆ ਜੀ,
ਹਾਂ ਓਕੇ, ਚੰਗਾ ਫਿਰ।
ਠੀਕ ਆ, ਵਧੀਆ ਵੋਟਾਂ ਪੈ ਗਈਆਂ, ਰਿਸਪੌਂਸ ਵਧੀਆ ਸੀ ਲੋਕਾਂ ਦਾ ਯਾਰ ਇੱਥੇ ਹੈਪੀ, ਲੱਗਦਾ ਵੀ ਵਾਹਿਗੁਰੂ ਚੰਗਾ ਸੁਨੇਹਾ ਲਿਆਊਗਾ।
ਮਿਹਰ ਕਰੂਗਾ ਵਾਹਿਗੁਰੂ।
ਹਾਂ ਹਾਂ।
ਮਾਸਟਰ ਜੀ ਬਹੁਤ ਮਾੜਾ ਹੋ ਗਿਆ, ਜੱਗੋ ਤੇਰਵੀਂ ਹੋ ਗਈ, ਉਹ ਦੁਬਾਰਾ ਫੇਰ ਚੇਤਾ ਸਿੰਘ ਸਰਪੰਚ ਜਿੱਤ ਗਿਆ।
ਕੀ ਹੋ ਗਿਆ, ਕੀ ਕਰਾਤਾ ਚੇਤਾ ਸਿੰਘ?
ਹੋਰ
ਉਹ ਤੇਰੀ
ਦੇ
ਪੱਕੀ ਗੱਲ ਆ
ਹਾਂਜੀ ਹਾਂਜੀ,
ਦੇਖ, ਤੁਸੀਂ ਤਾਂ ਕਹਿੰਦੇ ਸੀ ਆਪਾਂ ਜਿੱਤਿਆਂਗੇ।
ਵੋਟ ਜੀ ਆਪਾਂ ਨੂੰ।
ਯਾਰ ਆਹ ਕੀ ਭਾਣਾ ਵਰਤ ਗਿਆ
ਬਹੁਤ ਮਾੜਾ ਹੋ ਗਿਆ ਜੀ।
ਦੇਖਿਆ ਮਾਸਟਰ ਜੀ, ਮੈਂ ਤੁਹਾਨੂੰ ਕਿਹਾ ਸੀ ਨਾ ਵੀ ਕੁੱਤੇ ਦੀ ਪੂਛ ਸਿੱਧੀ ਹੋ ਸਕਦੀ ਹੈ ਪਰ ਲੋਕਾਂ ਦੀ ਸੋਚ ਨਹੀਂ ਸਿੱਧੀ ਹੋ ਸਕਦੀ।
ਯਾਰ। ਇੱਕ ਹੀ ਲੋਕਾਂ ਦੇ ਮਾਣ ਬਹੁਤ ਸੀ, ਜਿਵੇਂ ਪੜ੍ਹੇ ਲਿਖੇ ਲੋਕ ਆ ਵੀ ਕੁਝ ਨਾ ਕੁਝ ਬਦਲਾਅ ਚਾਹੁਣਗੇ ਹਨਾ। ਆ ਯਾਰ ਕਿੱਥੇ ਸਮਝਦੇ ਆ।
ਮਾਸਟਰ ਜੀ,
ਚੱਲ ਕੋਈ ਨਹੀਂ ਛੋਟੇ ਭਾਈ,
ਕੋਈ ਨਹੀਂ ਜੀ, ਪੰਜ ਸਾਲ ਫੇਰ ਆਏ।
ਇਹੀ ਚੀਜ਼ਾਂ ਸੋਚ ਕੇ ਮਾਸਟਰ ਜੀ ਮੈਂ ਤੁਹਾਨੂੰ ਕਿਹਾ ਸੀਗਾ ਵੀ।
ਉਹ ਕੋਈ ਨਹੀਂ, ਗੁੱਸੇ ਹੋ ਗਿਆ ਯਾਰ।
ਗੁੱਸੇ ਹੋ ਗਏ ਜੀ ਉਹ ਤਾਂ।
ਚਲੋ ਯਾਰ ਕੋਈ ਨਹੀਂ, ਇਹਦੇ ਲਈ ਵੀ ਆਪਾਂ ਕੁਝ ਨਾ ਕੁਝ ਘਰੇ ਚੱਲਦੇ ਆਂ ਜੀ ਹਨਾ।
ਨਹੀਂ ਹੁੰਦਾ ਮਾਸਟਰ ਜੀ, ਗਿਲਾ ਸ਼ਿਕਵੇ ਹੁੰਦੇ ਆ, ਕਿਉਂਕਿ ਜਿਸ ਤਰੀਕੇ ਨਾਲ
ਹਾਂ ਹੋ ਜਾਂਦਾ,
ਇੰਨਾ ਮਾਣ ਸੀਗਾ ਜੀ।
ਆਪਾਂ ਮਾਨ ਆਪਾਂ ਉਹ ਕੀਤਾ ਸੀ ਹਨਾ, ਤੇ ਲੋਕਾਂ ਨੇ ਮਤਲਬ ਉਹ ਚੀਜ਼ ਤੇ ਫੁੱਲ ਨਹੀਂ ਚੜਾਏ।
ਹੋਰ ਕਹਿ ਸਕਦੇ ਆਂ ਵੀ ਦੁਬਾਰੇ ਫੇਰ ਨਸ਼ਾ ਜਿੱਤ ਗਿਆ ਜੀ।
ਬਿਲਕੁਲ ਜੀ ਬਿਲਕੁਲ।
ਬਿਲਕੁਲ।
ਸਰਪੰਚ ਸਾਹਿਬ ਵਧਾਈਆਂ ਜੀ।
ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ ਗੁਰਮੇਲ ਸਿੰਘ ਜੀ, ਬਹੁਤ ਧੰਨਵਾਦ ਜੀ।
ਵਧਾਈਆਂ ਜੀ। ਹੋਰ ਠੀਕ ਆ ਜੀ? ਹਾਂਜੀ, ਜਿੱਤ ਕਰ ਲਈ ਫਿਰ ਹੈਂ ਜੀ।
ਇਹ ਤੁਹਾਨੂੰ ਪਤਾ ਹੀ ਸੀਗਾ ਜੀ।
ਸਾਨੂੰ ਤਾਂ ਪਹਿਲਾਂ ਪਤਾ ਸੀਗਾ ਸਰਪੰਚ ਸਾਹਿਬ ਜੀ ਵੀ ਚੇਤਾ ਸਿੰਘ ਨੇ ਬਣਨਾ ਜੀ।
ਸਰਪੰਚ ਤਾਂ ਇਹੀ ਬਣਨਗੇ, ਚੇਤਾ ਸਿੰਘ ਹੀ ਬਣਨਾ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ANAKH ਚੈਨਲ ਤੇ ਸਵਾਗਤ ਆ। ਜਿਵੇਂ ਤੁਹਾਨੂੰ ਪਤਾ ਇਹ ਅਸੀਂ ਛੋਟੀ ਜਿਹੀ ਮੂਵੀ ਬਣਾਈ, ਇੱਕ ਛੋਟਾ ਜਿਹਾ ਉਪਰਾਲਾ ਕੀਤਾ, ਜਿਵੇਂ ਕਿ ਹੁਣ ਸਰਪੰਚੀ ਦੇ ਇਲੈਕਸ਼ਨ ਚੱਲ ਰਹੇ ਆ ਹਨਾ, ਵੀ ਤੁਸੀਂ ਪੰਦਰਾਂ ਤਰੀਕ ਨੂੰ ਡਿਸਾਈਡ ਕਰਨਾ ਵੀ ਕਿਸ ਚੀਜ਼ ਨੂੰ ਵੋਟ ਪਾਉਣੀ ਹੈ ਨਾ, ਕਿਸ ਚੀਜ਼ ਨੂੰ ਦੇਖ ਕੇ ਵੋਟ ਪਾਉਣੀ ਆ। ਤੇ ਕਿਰਪਾ ਕਰਕੇ ਜੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਕਮੈਂਟਾਂ ਰਾਹੀਂ ਕੋਈ ਆਪਣੇ ਸੁਝਾਅ ਦੱਸੋ ਵੀ ਕਿੱਦਾਂ ਦੇ ਸਰਪੰਚ ਹੋਣੇ ਚਾਹੀਦੇ ਆ। ਦੋਸਤੋ, ANAKH ਚੈਨਲ ਦਾ ਇੱਕ ਛੋਟਾ ਜਿਹਾ ਉਪਰਾਲਾ ਜਿਹੜੀ ਅਸੀਂ ਵੀਡੀਓ ਬਣਾਈ ਹੈ, ਇਹ ਇਹ ਸਾਡਾ ਵੀਡੀਓ ਬਣਾਉਣ ਦਾ ਇਹੀ ਕਾਰਨ ਆ ਵੀ ਦੇਖੋ ਅਸੀਂ ਲੋਕਾਂ ਨੂੰ ਸੁਧਾਰ ਤਾਂ ਨਹੀਂ ਸਕਦੇਗੇ, ਪਰ ਜੇਕਰ ਕੋਈ ਸਾਡੀ ਵੀਡੀਓ ਦੇਖ ਕੇ ਕੋਈ ਭਰਾ ਦੇ ਕੋਈ ਕੰਨੀ ਚੱਜ ਦੀ ਗੱਲ ਪੈ ਜੇ, ਕੋਈ ਚੰਗਾ ਸਰਪੰਚ ਆਉਣ ਵਾਲੇ ਟਾਈਮ ਦੇ ਵਿੱਚ ਆ ਜੇ ਨਾ, ਤਾਂ ਅਸੀਂ ਸਮਝਾਂਗੇ ਵੀ ਸਾਡੀ ਇਹ ਵੀਡੀਓ ਸਫਲ ਹੋ ਜੇ।
ਬਾਕੀ ਦੋਸਤੋ ਤੁਹਾਨੂੰ ਪਤਾ ਹੀ ਹੈ ਜਿਵੇਂ ਪੰਦਰਾਂ ਤਰੀਕ ਨੇੜੇ ਆ ਰਹੀ ਹੈ ਪੰਚਾਇਤੀ ਚੋਣਾਂ ਹੈ, ਤਾਂ ਇਹ ਤੁਸੀਂ ਡਿਸਾਈਡ ਕਰਨਾ ਹੈ ਕਿ ਤੁਸੀਂ ਨਸ਼ੇ ਨੂੰ ਵੋਟ ਪਾਉਣੀ ਹੈ, ਇਹ ਇੱਕ ਚੰਗਾ ਤੇ ਇਮਾਨਦਾਰ ਦੇ ਕੰਮ ਕਰਾਉਣ ਵਾਲਾ ਸਰਪੰਚ ਨੂੰ ਵੋਟ ਪਾਉਣੀ ਹੈ, ਇਹ ਤੁਸੀਂ ਡਿਸਾਈਡ ਕਰਨਾ ਹੈ ਦੋਸਤੋ।
ਤੇ ਇੱਕ ਹੋਰ, ਜੇਕਰ ਸਾਡੀ ਵੀਡੀਓ ਚੰਗੀ ਲੱਗੇ ਤਾਂ ਕਿਰਪਾ ਕਰਕੇ ਇਹ ਫੇਸਬੁੱਕ ਤੇ ਫੋਲੋ ਕਰ ਲਓ ਸਾਡੇ ਚੈਨਲ ਨੂੰ ਤੇ YouTube ਤੇ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਕਿ ਸਰਪੰਚ ਦੇ ਦੇਣਾ ਇਹ ਵੀਡੀਓ ਹਰੇਕ ਪਿੰਡ ਦੇ ਵਿੱਚ ਪਹੁੰਚ ਜੇ ਤੇ ਕੋਈ ਚੰਗਾ ਸਰਪੰਚ ਪਿੰਡ ਦੇ ਵਿੱਚ ਚੁਣਿਆ ਜਾਵੇ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ।
ਧੰਨਵਾਦ।